ਪਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਬਿੱਤੀ ਰਤ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਜਦੋਂ ਪਿੰਡ ਦਾਨ ਸਿੰਘ ਵਾਲਾ ਦੀ ਭਾਈ ਜੀਵਨ ਸਿੰਘ ਬਸਤੀ ਵਿੱਚ ਅੱਠ ਘਰਾਂ ਨੂੰ ਕਰੀਬ 50 ਤੋਂ 60 ਨੌਜਵਾਨਾਂ ਵੱਲੋਂ ਪੈਟਰੋਲ ਪੰਪ ਸੁੱਟ ਕੇ ਆਗ ਲਗਾ ਦਿੱਤੀ। ਆਗ ਲਗਾਉਣ ਤੋਂ ਪਹਿਲਾਂ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਇਹਨਾਂ ਨੌਜਵਾਨਾਂ ਵੱਲੋਂ ਜਿੱਥੇ ਘਰਾਂ ਦੀ ਲੁੱਟਮਾਰ ਕੀਤੀ ਗਈ ਉੱਥੇ ਹੀ ਘਰਾਂ ਵਿੱਚ ਪਏ ਘਰੇਲੂ ਸਮਾਨ ਦੀ ਪੂਰੀ ਤਰ੍ਹਾਂ ਭੰਨਤੋੜ ਕੀਤੀ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋ ਇਆ ਸੀ ਜਿਸ ਤੋਂ ਬਾਅਦ ਆਪਸੀ ਤਕਰਾਰਬਾਜ਼ੀ 4-5 ਦਿਨ ਚੱਲਦੀ ਰਹੀ ਇਸ ਦਰਾਂ ਹੀ ਨਸ਼ਾ ਤਸਕਰਾਂ ਵੱਲੋਂ 50 ਤੋਂ 60 ਗੁੰਡਿਆਂ ਨੂੰ ਲਿਆ ਕੇ ਬਸਤੀ ਦੇ ਕਰੀਬ 8 ਘਰਾਂ ਤੇ ਹਮਲਾ ਕੀਤਾ ਗਿਆ ਹਮਲਾ ਕਰਨ ਤੋਂ ਬਾਅਦ ਉਸ ਵੱਲੋਂ ਪੈਟਰੋਲ ਬੰਬਾਂ ਦੀ ਵਰਤੋਂ ਕਰਦੇ ਹੋਏ ਘਰਾਂ ਦੇ ਕੀਮਤੀ ਸਮਾਨ ਨੂੰ ਆਗ ਲਗਾ ਦਿੱਤੀ ਅਤੇ ਘਰਾਂ ਵਿੱਚ ਪਿਆ ਕੀਮਤੀ ਸਮਾਨ ਲੁੱਟ ਲਿਆ ਗਿਆ ਅਹ ਕੀ ਘਟਨਾ ਹੋਈ ਏ ਤੁਹਾਡੇ ਘਰ ਨਾਲ ਇਹ ਕੀ ਕਿਨੇ ਅੱਗ ਲਾਈ ਆ ਇਹ ਇਹ ਸਰਪੰਚ ਨੇ ਲਵਾਈ ਆ ਜੀ ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਤੁਹਾਡੇ ਅੱਛਾ ਕਾਰਨ ਕੀ ਆ ਕਿਸ ਚੀਜ਼ ਨਾਲ ਅੱਗ ਲਾਈ ਆ ਜੀ ਬੰਬ ਸੱਟਿਆ ਜੀ ਇਹਨਾਂ ਨੇ ਕਾਹਦੇ ਬੰਬ ਸੱਟਿਆ ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ ਅੱਛਾ ਉਹਨਾਂ ਨਾਲ ਅੱਗ ਲਾਈ ਹੋਈ ਆ ਅੱਛਾ ਜੀ ਇਹ ਕਾਰਨ ਕੀ ਹੈ ਕਾਰਨ ਜਿੱਟੇ ਦਾ ਸੀਗਾ ਜੀ ਚੱਕਰ ਚਿੱਟਾ ਵੇਚਦਾ ਜੀ ਉਹ ਮੋਟੀ ਬਲੈਕ ਕਰਦਾ ਪਿੰਡ 'ਚ ਕਰਦਾ ਸੀਗਾ ਸਾਡੇ ਇੱਥੋਂ ਗਲੀ 'ਚੋਂ ਮੁੰਡੇ ਨੇ ਕਹਤਾ ਕਿ ਨਾ ਯਾਰ ਪਿੰਡ 'ਚ ਨਾ ਵੇਚਿਆ ਕਰ ਜਿੱਟਾ ਵੀ ਤੂੰ ਬਾਹਰ ਵੇਚ ਲੈ ਇੱਥੇ ਪਿੰਡ ਦੇ ਬੱਚੇ ਨਾ ਖਰਾਬ ਕਰ ਐਨੀ ਗੱਲ ਕਹੀ ਆ ਕਹਿੰਦਾ ਬੱਸ ਮੈਂ ਕਿਸੇ ਨੂੰ ਨਹੀਂ ਛੱਡਦਾ ਮੈਂ ਤਾਂ ਕਰਨੀ ਆ ਤਾਂ ਕਰਨੀ ਆ ਤੁਸੀਂ ਕੌਣ ਹੁੰਨੇ ਆ ਸਾਨੂੰ ਰੋਕਣ ਵਾਲੇ ਆਏ ਆ ਜਿਉਂ ਬਾਬਾ ਸੇ ਗੱਲਾਂ ਕਰਕੇ ਸਾਡੇ ਨਾਲ ਅਜ ਪੰਜ ਦਿਨੋਂ ਕਿਸੀ ਲੜਾਈ ਚੱਲੀ ਜਾਂਦੀ ਨੂੰ ਅੱਛਾ ਜੀ ਸਾਡਾ ਕੋਈ ਇਨਸਾਫ ਨਹੀਂ ਹੋਇਆ ਅਸੀਂ ਰੌਟ ਵੀ ਕਰਵਾ ਗਏ ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ ਕੋਈ ਕਿਸੇ ਨੇ ਸਾ ਆਕਰ ਨੂੰ ਸਰਪੰਚ ਕੋਲੇ ਗਿੰਗਾ ਅਸੀਂ ਪੰਜ ਬੁੜੂnga ਇਕੱਠੇ ਹੋ ਕੇ ਵੀ ਸਾਡਾ ਟਕਾ ਕਰਾਓ ਅਸੀਂ ਗਲਤੀ ਮੰਨਦੇ ਆਂ ਵੀ ਅਸੀਂ ਉਹਨੂੰ ਕਹਿਤਾ ਵੀ ਚਿੱਟਾ ਵੇਚਦਾ ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦੋ ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਝ ਨਹੀਂ ਸਾਨੂੰ ਇਨਸਾਫ ਨਹੀਂ ਦਿਵਾਇਆਗਾ ਅੱਗੋਂ ਇਨਸਾਫ ਦਿਵਾਉਣ ਦੀ ਬਜਾਏ ਅੱਗੋਂ ਕਹਣਾ ਕਹਣਾ ਕੋਈ ਨਾ ਮਨੂੰ ਸਮਝੀ ਟੱਕਰ ਕਰ ਲੋ ਅਸੀਂ ਟੱਕਰ ਕੀ ਕਰ ਸਕਦੇ ਜੀ ਅਸੀਂ ਤਾਂ ਘਰਾਂ ਚ ਕੰਮ ਕਰਕੇ ਦਾਦਾ ਟਾਈਮ ਪਾਸ ਕਰਦੇ ਸੀ ਸਰਪੰਚ ਦੇ ਘਰੇ ਜਾ ਕੇ ਮੈਨੂੰ ਤਾਂਕਾਂ ਦਿੱਤੋਂ ਉਹਨਾਂ ਦੇ ਗੱਡੀ ਲੈ ਕੇ ਉੱਥੇ ਘਰੇ ਲਾ ਕੇ ਕਨਾਂ ਮੈਨੂੰ ਵੱਡਦਾ ਉਹਨਾਂ ਦਾ ਵੱਡਣਾ ਨਹੀਂ ਇੱਥੇ ਹਜੇ ਉਹਨੇ ਕਿਰਪਾਨ ਕੱਢੀ ਵੀ ਆ ਮੈਨੂੰ ਮਾਰਨ ਵਾਸਤੇ ਇੱਥੇ ਪਿੰਡ ਵੀ ਬਹੁਤ ਇਕੱਠਾ ਹੋਇਆ ਸੀ ਉਹਨਾਂ ਦੇ ਕੈਮਰੇ 'ਚ ਵੀ ਰਿਕਾਰਡ ਆ ਇਹ ਚੀਜ਼ਾਂ ਤੇ ਕਹਿੰਦਾ ਮੈਂ ਤਾਂ ਸਰਪੰਚਾਂ ਇਹਨਾਂ ਦੇ ਘਰ ਨੂੰ ਅੱਗ ਲਾਉਂਗਾ ਕੱਲੇ-ਕੱਲੇ ਨੂੰ अच्छा सरपंच ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਾਈ ਤੂੰ ਇਹ ਕੀ ਕਰਨਾ ਪਿਆ ਵੀ ਮੇਰੇ ਕੋਲੇ ਬੁਢਾ ਨੂੰ ਧੋਖਾ ਦੇ ਜਾਂ ਨਾ ਵੀ ਤੂੰ ਨਹੀਂ ਇਹ ਕੰਮ ਕਰਨਾ ਅੱਗੋਂ ਸਰਪੰਚ ਵੀ ਮੁੱਕਰੀ ਜਾਂਦਾ ਜੀ ਕੋਈ ਐਮਐਲਏ ਤੱਕ ਕੋਈ ਆ ਕੇ ਨਹੀਂ ਖੜਾ ਇੱਥੇ ਕੱਲੀ ਪੁਲਿਸ ਆਹਾ ਐਸਪੀ ਆਹਾ ਐਸਐਟੂ ਆਈ ਸੀਗੀ ਤੇ ਉਹ ਵੀ ਆ ਕੇ ਮੁੜ ਗਈ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾਗਾ ਨੁਕਸਾਨ ਹੋਇਆ ਜੀ ਨੁਕਸਾਨ ਵੀਰੇ ਸਾਡਾ ਸਾਰਾ ਹੀ ਹੋ ਗਿਆ ਸਾਨੂੰ ਪੈਨ ਨੂੰ ਵੀ ਸਾਡੇ ਜਿਹੜੇ ਤੇੜਾ ਲਿੜੇ ਇਹੀ ਹੈ ਕੱਲੇ ਸਾਡੇ ਕੋਲ ਸਾਡੇ ਕੋਲ ਲਿੜੇ ਵੀ ਨਹੀਂਗੇ ਕੋਈ ਠੀਕ ਹੈ ਕੀ ਮੰਗ ਕਰਦੇ ਹੋਗੇ ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਜੀ ਸਾਡਾ ਜਿਹੜਾ ਜੋ ਵੀ ਆਹਾ ਹੋਇਆ ਹੈਗਾ ਨੁਕਸਾਨ ਹੋਇਆ ਸਾਡੀ ਪਰਵਾਈ ਕੀਤੀ ਜਾਵੇ ਸਾਡਾ ਘਰ-ਬਾਰ ਜਿਉਂਜੇ ਸੀਗਾ ਸਾਨੂੰ ਦਿੱਤਾ ਜਾਵੇ ਕੀ ਨਾਂ ਕੀ ਤੁਹਾਡਾ ਨਾਮ ਜੀ ਸਰਬਜੀਤ ਕੌਰ ਮੇਰਾ ਨਾਂ ਕੀ ਘਟਨਾ ਹੋਈ ਹੈ ਮੇਰਾ ਨਾਮ ਆ ਜੀ ਮੇਜਰ ਅੱਛਾ ਜੀ ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਧੀ ਪੁੱਤ ਨੂੰ ਇਹੋ ਹੀ ਆਨੇ ਨਵੇਂ ਨਸ਼ੇ ਤੋਂ ਬਚੋ ਹਮ ਠੀਕ ਹੈ ਨਹੀਂ ਆਹਾ ਜਿੰਨੇ ਘਰ ਸਾੜੇ ਹੈ ਹਮ ਇਹ ਇਸੇ ਕਾਰਨ ਸਾੜੇ ਹੋਏ ਅੱਛਾ ਇੱਥੇ ਉਹ ਮੁੰਡੇ ਨੂੰ ਆਦੇ ਹੀ ਵੇ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ ਹੈ ਉਹ ਆਦਾ ਵੀ ਸਾਨੂੰ ਮੈਨੂੰ ਆਦਾ ਇਹ ਗੱਲ ਅੱਖੀ ਤੇ ਅੱਖੀ ਕਿ ਨਹੀਂ ਅੱਛਾ ਜੀ ਔਮ ਮੜੀ ਮੁੱਟੀ ਇਹਨਾਂ ਦੀ ਹੋਈ ਹੋਣੀ ਹੈ ਜਿੱਦ ਦੇ ਇਹ ਗੱਲ ਹੋਈ ਆ ਸ਼ੁਰੂ ਇੱਥੋਂ ਐਸੇ ਉਹ ਨਾ ਕੇ ਉੱਠ ਗਿਆ ਤੇ ਮੈਂ ਪੈਰ ਸੋਈ ਜਨ ਦੁਕਾਨ ਸੀ ਹਾ ਦੁਕਾਨਾ ਸਾਹਮਣੇ ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੇ ਤੇਿਆਰੀ ਆ ਉਹਨਾਂ ਦੀ ਉਹਦਾ ਗੱਡੀ ਲੈ ਕੇ ਤੇ ਇੱਥੇ ਆ ਗਏ। ਇੱਥੇ ਆ ਗਏ ਮੇਰਾ ਦੋ ਉਹ ਦੂਜਾ ਪੁੱਤਾ ਤੁਲੀ ਦੀ ਪੰਡ ਚੱਕਣ ਆਇਆ ਸੀਗਾ। ਤੇ ਉਹਦਾ ਸ਼ੋਰ ਕਿਰਪਾਨ ਲੈ ਕੇ ਪਹਿ ਗਿਆ। 4 5 ਲਗਾੜੇ ਹੋਰ ਸੀ ਉਹਦੇ ਨਾਲ। ਜਦੋਂ ਪਹਿ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ। ਜਦੋਂ ਲਿਆਇਆ ਸੀਦਾ ਇੱਥੇ ਅੰਦਰ ਜੇ ਝਾੜ ਤਾ ਮਹਨਾਇ ਦੇ ਨਾਲ ਲੜੋ। ਯਾ ਮਗਰੇ ਉਹ ਇੱਥੇ ਕਿਰਪਾਨ ਲੈ ਕੇ ਉਹਦਾ ਤੂੜੀ ਦੀ ਪੰਡ ਲੈਣ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਨੇ ਕਰਪਾਨ ਮਾਰੀ। ਕੱਲ ਹੀ ਨੇ ਛੁੱਟੀ ਦਿਵਾ ਕੇ। ਅੱਛਾ। ਤੇ ਉੱਥੋਂ ਇਹਨਾਂ ਦੀ ਜਿਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇੱਧਰ ਆਏ ਮੁੰਡੇ। ਅਗਰ ਯਾਰ ਕਾਤੋਂ ਲੜਦੇ। ਉਹਦਾ ਪਿਓ ਆਦਾ ਜੀ ਖੁੰਡੀ ਤੇ ਫਿਰਦਾ ਉਹ ਪਈ ਖੁੰਡੀ ਉਹਦੀ। ਉਹ ਰਾਤ ਨਾਲ ਸੀ ਅਗਲਵਾਂ ਚ। ਆਦਾ ਇਹਦੇ ਵੀ ਧਰ ਦੇ ਦੋ। ਉਨੇ ਉਹਦੇ ਮਾਰੀਆਂ ਦੋ ਕਿਰਪਾਨਾਂ ਐਸੇਆ ਪੱਟਾਂ ਦੀ ਉਹ ਮੁੰਡਾ ਉਵੇਂ ਹੀ ਮੁੜ ਗਿਆ ਗਰਮੀ ਮੰਨੀ ਉਹਨੇ ਜਾ ਕੇ ਕਰੋਂਗਲਾਸਾ ਚੱਕ ਲਿਆ ਦੋ ਉਹਦੇ ਮਾਰੇ ਉਸ ਬੰਦੇ ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ ਰਾਤ ਕਿੰਨੇ ਲੋਕ ਜ਼ਖਮੀ ਹੋਏ ਕਿੰਨੇ ਘਰਾਂ ਨੂੰ ਅੱਗ ਲਾਈ ਆ ਰਾਤ ਸਮਝ ਲੈ ਵੀ ਜੋ ਘਰ ਉਧਰ ਤੀਜਾ ਆਹਾ ਹੈ ਇਤ ਚੌਥਾ ਹੋ ਪੰਜ ਮਾ ਉਹ 6 7 ਘਰ ਆ ਜੀ ਅੱਛਾ ਚਖਮੀ ਕਿੰਨੇ ਕਿਲੋ ਕੋਇਆ ਜਖਮੀ ਹੋਇਆ 6 7 ਬੰਦੇ ਦਾ ਸਾਢੇ ਆ ਜੀ ਅੱਛਾ ਭਰੋਸਾ ਹੀ ਆ ਕੀ ਕਾਰਵਾਈ ਦਾ ਭਰੋਸਾ ਦਿੱਤਾ ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ ਮੈਂ ਦੂਜੇ ਦਿਨ ਹੀ ਰਪਟ ਪਵਾ ਕੇ ਆਇਆ ਸੀ ਅੱਛਾ ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ ਪੰਚਾਇਤ ਨੂੰ ਵੀ ਡੇਕੀ ਗਏ ਅਸੀਂ ਹੈ ਤੀਜੇ ਚੌਥੇ ਦਿਨ ਬਰਾਵਾ ਉਹ ਆਈ ਇੱਥੇ ਅੱਛਾ ਠੀਕ ਹੈ ਰਾਤ ਵਾਲੀ ਘਟਨਾ ਤੋਂ ਬਾਅਦ ਆਇਆ ਹੈ ਹਾਂ ਰਾਤ ਵਾਲੀ ਘਟਨਾ ਤੋਂ ਬਾਅਦ ਆਇਆ ਹੈ ਆ ਅੱਜ ਵੀ ਆਏ ਸੀਗੇ ਹਾਂ ਤੇ ਜਾਂ ਕੱਲ ਹੀ ਆਏ ਬੱਸ ਠੀਕ ਹੈ ਬੱਸ ਨਾ ਹੋਇਆ ਇਹ ਇਹ ਮਰਾਜ਼ ਅੱਖਾਂ ਘਟਨਾ ਤੋਂ ਚਾਹ ਤੇ ਚਿੱਟੇ ਦੇ ਰੋਕਦੇ ਸੀ ਚਿੱਟਾ ਜਦੋਂ ਲੋਕ ਖਾਂਦੇ ਆ ਨਸ਼ੇ ਦੇ ਵਿੱਚ ਪਰ ਸਾਵ ਨੂੰ ਉਹਨਾਂ ਕੇ ਹੋਰ ਜਿਹੜੇ 20 50 ਮੁੰਡੇ ਆ ਉਹਨਾਂ ਨੂੰ ਨਾਰ ਲਾ ਲੈਂਦੇ ਆ ਉਹਨਾਂ ਨੂੰ ਨਾਲ ਫਿਰ ਚਿੱਟਾ ਖੋਂਦੇ ਆ ਤੇ ਜੋ ਅਸੀਂ ਜੋ ਰੋਕਦੇ ਆਂ ਭਾਈ ਚਿੱਟਾ ਨਾ ਖਾਓ ਕਿਉਂ ਤੁਸੀਂ ਮੁੰਡਿਆਂ ਦੀ ਜੜ ਜੜ ਕੱਢਦੇ ਆਂ ਗਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਖਤਮ ਕਰਦੇ ਤੁਸੀਂ ਕਿਉਂ ਜੀ ਇਹ ਜਿਹੜੀਆਂ ਗੱਲਾਂ ਕਰਦੇ ਆਂ ਤੇ ਫਿਰ ਸਾਡੇ ਨਾਲ ਜਿਹੀਆਂ ਲੜਾਈਆਂ ਵਧ ਲੈਂਦੇ ਆਂ ਜਿਉਂਦ ਉਹਨਾਂ ਜਿਹੜੀ ਆਗ ਸਾਡੇ ਨਾਲ ਲੜਾਈ ਹੋਈ ਆ ਇਹ ਲੜਾਈ ਦੇ ਵਿੱਚ ਗੁਰਵਿੰਦਰ ਸਿੰਘ ਨੇ ਲੜਾਈ ਕਰੀ ਆ ਫੂਲਾ ਸਿੰਘ ਤੇ ਮੁੰਡੇ ਨੇ ਸਾਡੇ ਨਾਲ ਏ ਜਦੋਂ ਸਾਡਾ ਮੁੰਡਾ ਤੇ ਛਡਾਉਣ ਗਿਆ ਹੋਰ ਮੁੰਡਿਆਂ ਨਾਲ ਲੜਦੇ ਸੀਗੇ ਤੇ ਜੋ ਛਡਾਉਣ ਗਿਆ ਤੇ ਉਹਨੇ ਦੋ ਤਿੰਨ ਕ੍ਰਪਾਨਾਂ ਗੁਰਵਿੰਦਰ ਨੇ ਮਾਰੀਆਂ ਮੇਰੇ ਮੁੰਡੇ ਤੇ ਲੱਤਾਂ ਤੇ ਤੇ ਜੋ ਲੱਤਾਂ ਤੇ ਮਾਰੀਆਂ ਦਾ ਕ੍ਰਪਾਨਾਂ ਤੇ ਉਹ ਕੋਈ ਗਰਮੀ ਜਾ ਕੇ ਉਹਦਾ ਉਹ ਨੂੰ ਆਏ ਹੋਗੇ ਮੈਂ ਗਿਆ ਤਾਂ ਛਡਾਉਣ ਹੈ ਤੇ ਮੇਰੇ ਇਹਨੇ ਕਾਹ ਤੋਂ ਮਾਰੀਆਂ ਤੇ ਉਹਨੇ ਕਿਲ ਜਾ ਕੇ ਇੱਕ ਛੋਟੀ ਤੇ ਇੱਕ ਛੋਟੀ ਉਹਨੇ ਮਾਰੀਏ ਹਰਕ ਦੇ ਵਿੱਚ ਅੱਛਾ ਜੇ ਆਪਾਂ ਕਿ ਹੋਇਆ ਰਾਤ ਨੂੰ ਅਗਲਾਤੀ ਬਹੁਤ ਸਾਰੇ ਘਰਾਂ ਨੂੰ ਕਿੰਨੇ ਘਰਾਂ ਨੂੰ ਅੱਗ ਲੱਗੀ ਹੈ ਕਿੰਨਾ ਕੁ ਨੁਕਸਾਨ ਹੋਇਆ ਹੈ ਇਹ ਦੱਸ ਦੇਪਾ ਕੋਈ ਨਹੀਂ ਪਤਾ ਵੀ 50 ਲੱਖ ਦਾ ਕਿੰਨਾ ਨੁਕਸਾਨ ਹੋ ਗਿਆ ਸਾਰੇ ਘਰਾਂ ਦਾ ਕਿ 60 ਲੱਖ ਦਾ ਹੋ ਗਿਆ ਇਹ ਕਿ ਇੰਨੇ ਲੋਕ ਆਏ ਸੀ ਜਿਨ੍ਹਾਂ ਨੇ ਹਮਲਾ ਕੀਤਾਗਾ ਕਿੰਨੇ ਕਵੇ ਦੀ ਘਟਨਾ ਹੈ ਇਹ ਇਹ 10 11 ਵਜੇ ਦੀ ਘਟਨਾ ਹੈ ਮਹਾਰਾਜ ਜੀ ਹਾਂਜੀ ਤੇ ਲੋਕ ਤਾਂ ਇਹ ਨਹੀਂ ਪਤਾ ਵੀ 200 ਬੰਦਾ ਲੈ ਆਏ ਸੀਗਾ ਤੇ ਇਹ ਨਹੀਂ ਪਤਾ 150 ਬੰਦਾ ਸੀ ਅਸੀਂ ਤਾਂ ਡਰ ਦੇ ਮਾਰੇ ਅੰਦਰੋਂ ਹੀ ਨਹੀਂ ਨਿਕਲੇ ਕਿਸੇ ਦੇ ਘਰੇ ਜਾ ਕੇ ਪਏ ਠੀਕ ਹੈ ਹਾਂਜੀ ਤੇ ਕਿੰਨੇ ਘਰਾਂ ਨੂੰ ਅੱਗ ਲਾਈ ਹੈ ਇਹ 8 ਘਰਾਂ ਨੂੰ ਅੱਗ ਲਾਈ ਹੈ ਜੀ ਕੋਈ ਨੁਕਸਾਨ ਵੀ ਹੋਇਆ ਕਿਸੇ ਦਾ ਕੋਈ ਅੱਗ ਵਿੱਚ ਝੁੱਲਸਿਆ ਗਿਆ ਹੋਵੇ ਨਹੀਂ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਿਹੜੇ ਜਿਹੜੇ ਸਾਡੇ ਨੁਕਸਾਨ ਹੋਏ ਆ ਵੇਖੋ ਆਹ ਪ੍ਰਜਾਵਕ ਖਤਮ ਕਰਤੀਆਂ ਤੇ ਜਿਹੜੇ ਸਾਮਾਨ ਸਾਰਾ ਖਤਮ ਕਰਤਾ ਆ ਜਿਹੜਾ ਸਾਡੇ ਵਰਤਨਾਲਾ ਸਾਹਿਬ ਖਤਮ ਸੁਆਹ ਕਰਤਾ ਸਾਡਾ ਉਸੇ ਸਾਈਜ਼ ਦੀ ਪੁਲਿਸ ਦੀ ਕੇ ਗਈ ਦੀ ਹੈ ਪੁਲਸ ਦਾ ਜੀ ਆਹਦੇ ਕਾਰਵਾਈ ਕਰ ਲਗੀ ਹੈ ਉਹ ਫੋਨ ਵੇਖੋ ਕਿ ਕਾਰਵਾਈ ਦੇ ਵਿੱਚ ਕੀ ਕਰਦੀ ਹੈ ਪੁਲਸ ਨੂੰ ਤੁਸੀਂ ਕੰਮ ਕੀ ਕਰਦੇ ਹੋ ਅਸੀਂ ਤਾਂ ਦਿਹਾੜੀ ਦਿਹਾੜੀ ਕਰਦੇ ਹਾਂ ਸਾਰੇ ਕਰੀ ਦਿਹਾੜੀ ਵਾਲੇ ਨੇ ਹਾਂ ਸਾਰੇ ਦਿਹਾੜੀ ਵਾਲੇ ਹਾਂ ਜੀ ਵੀ ਬੜੀ ਮੁਸ਼ਕਲ ਨਾਲ ਤੁਸੀਂ ਸਮਾਨ ਬਣਾਇਆ ਹੋਗਾ ਜਿਹੜੀ ਘਟਨਾ ਹੋਈ ਹੈ ਫਿਰ ਬੜਾ ਮਤਭਾਗੀ ਘਟਨਾ ਹੈ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਉਹ ਵੀ ਤਾਂ ਇਹੀ ਮੰਗ ਕਰਦੇ ਜੀ ਸਾਡਾ ਜਿਹੜਾ ਕਰਦਾ ਸਮਾਨ ਸੀਗਾ ਇਹ ਸਾਨੂੰ ਮਾਜਵਾ ਦਿੱਤਾ ਜਾਵੇ ਦੇ ਦੋਸ਼ੀਆ ਕਲਾ ਨਾ ਨਾ ਜਿਹੜੇ ਦਾ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲ ਜਾਵੇ ਸਾਡੀ ਤਾਂ ਇਹੀ ਮੰਗ ਹੈ ਸਰਕਾਰ ਮੁਰੇ ਹਾਂਜੀ ਕੀ ਨਾਮ ਆ ਤੁਹਾਡਾ ਕੀ ਘਟਨਾ ਹੋਈ ਮਨਪ੍ਰੀਤ ਕੌਰ ਜੀ ਸਾਡੇ ਨਾਲ ਜੀ ਆਪਾਂ ਨਾ ਘਟਨਾ ਹੋਈ ਹੈ ਜੀ ਸਾਡੇ ਘਰ ਨੂੰ ਅੱਗ ਲੱਗੀ ਮੰਦਿਰ ਲੜੀ ਸੀਗੀ ਜੀ ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀਗਾ ਇਸ ਗੱਲ ਵਿੱਚ ਅੱਛਾ ਅੱਗ ਲੱਗੇ ਜੀ ਰਾਤ ਨੂੰ ਅਸੀਂ ਤਾਂ ਆਪਣੀ ਜਾਨ ਬਚਾ ਕੇ ਭੱਜ ਗਏ ਜੀ ਅੱਛਾ ਹਾਂਜੀ ਕੀ ਕਾਰਨ ਕੀ ਹੈ ਜੀ ਇਹ ਜੀ ਕਾਰਨ ਨਹੀਂ ਹੈ ਬਸ ਚਿੱਟੇ ਤੇ ਰੋਕਦੇ ਸੀ ਜੀ ਇੱਥੇ ਉਹਨਾਂ ਨੇ ਲੜਾਈ ਵਧਾ ਲਈ ਉਹ ਮੇਰੇ ਜੇਠ ਦਾ ਮੁੰਡਾ ਸੜਾਉਣ ਗਿਆ ਸੀਗਾ ਜੀ ਉਹਦੇ ਪਿੱਛੇ ਸਾਡਾ ਵੀ ਘਰ ਨੂੰ ਅੱਗ ਲਾ ਗਈ। ਅੱਛਾ ਕਿੰਨਾ ਕੁ ਨੁਕਸਾਨ ਹੋਇਆ ਜੀ? ਨੁਕਸਾਨ ਜੀ ਬਹੁਤ ਹੋ ਗਿਆ ਸਾਡਾ ਜੀ। ਅੱਛਾ। ਹਾਂਜੀ ਮੇਰੀ ਜੀ ਬੇਟੀ ਦਾ ਸਮਾਨ ਸਾਰਾ ਬਨਿਆ ਪਿਆ ਸੀ ਬਿਸਤਰੀ ਭਾਂਡੇ ਸਾਰੇ ਮੱਚ ਗਏ ਜੀ। ਅੱਛਾ। ਹਾਂਜੀ ਵਿਆਹ ਰੱਖਿਆ ਸੀ। ਨਹੀਂ ਜੀ ਹਲੇ ਤਾਂ ਛੋਟੀ ਹੈ ਜੀ ਵਿਆਹ ਤਾਂ ਹਲੇ ਕਰਨਾ ਨਹੀਂ ਸੀ ਵੀ ਬੁੜੂਆਂ ਨੂੰ ਪਤਾ ਹੀ ਐ ਵੀ ਜੀ ਬਣਾ ਲਗੇ ਹੌਲੀ ਹੌਲੀ ਮੈਂ ਤਾਂ ਜੀ ਚਾਰ ਘਰਾਂ ਦਾ ਕੰਮ ਕਰਦੀ ਗੋਆ ਕੁੜਾ ਸੇਟ ਸੇਟ ਬਣਾਈ ਸੀਗੇ ਅੱਛਾ ਜੀ ਹਾਂਜੀ ਮਸ਼ੀਨ ਸੀ ਜੀ ਕੱਪੜੇ ਧੋਣ ਵਾਲੀ ਸਾਰਾ ਕੁਸ ਭੰਨ ਤੋੜ ਗੇ ਕੂਲਰ ਸੀ ਟੀਵੀ ਸੀ ਸਾਰਾ ਕੁਸ ਭੰਨ ਗੇ ਜੀ ਅੱਛਾ ਹਾਂਜੀ ਕਿੰਨੇ ਘਰਾਂ ਨੂੰ ਅੱਗ ਲੱਗੀ ਹੈ ਕਿਹਦਾ ਜਾਨੀ ਨੁਕਸਾਨ ਵੀ ਹੋਇਆਗਾ ਨਹੀਂ ਜੀ ਜਾਨ ਤਾਂ ਤਾਂ ਬਚ ਗਏ ਤੇ ਵੀ ਮੂੰ ਅੱਗ ਲਾ ਗੇ ਸਾਰੇ ਘਰਾਂ ਨੂੰ 8 ਘਰਾਂ ਨੂੰ ਅੱਗ ਲੱਗੀ ਹੈ ਜੀ ਅੱਛਾ ਕਾਰਨ ਕੀ ਹੈ ਤੇ ਪਿੱਛੇ ਇਲੇ ਪਿੱਛੇ ਕਾਰਨ ਜੀ ਆਹੀ ਆ ਵੀ ਚਿੱਟੇ ਤਰੋਕਦੇ ਸੀਗੇ ਤੇ ਉਹ ਆਂਦਾ ਵੀ ਮੈਨੂੰ ਕਿਉਂ ਰੋਕਦੇ ਆ ਤੁਸੀਂ ਉਹ ਆਂਦੇ ਵੀ ਸਾਡੇ ਤੋਂ ਬੱਚੇ ਦਾ ਨਹੀਂ ਜੀ ਵੇਚਦਾ ਜਾਂ ਨਹੀਂ ਜੀ ਵੇਚਦਾ ਸੀ ਵੀ ਬੱਚੇ ਗਾਲ ਤਾਂ ਤੋਂ ਸਾਡੇ ਹਾਂਜੀ ਬੱਚਿਆਂ ਨੂੰ ਜੀ ਮੰਗਰ ਲਾ ਲੈਂਦਾ ਤੇ ਉਹ ਲੜਾਈ ਚ ਫਿਰ ਮੂਰੇ ਹੋ ਜਾਂਦੇ ਆਗੇ ਠੀਕ ਹੈ ਕਿੰਨੇ ਕੁ ਜਾਣੇ ਸੀਗੇ ਉਹ ਜੀ ਹੋਣਗੇ ਕੋਈ 50 60 ਜਾਣੇ ਅਸੀਂ ਤਾਂ ਹੁਣ ਹੈ ਨਹੀਂ ਸੀਗੇ ਜੀ ਘਰੇ ਅਸੀਂ ਤਾਂ ਆਪਦਰ ਜਾਨ ਬਚਾ ਕੇ ਭੱਜ ਗਏ अच्छा हां जी ते ਕੀ ਮੰਗ ਕਰਦੇ ਹੁਣ ਤੁਸੀਂ ਅਸੀਂ ਜੀ ਇਹੀ ਮੰਗ ਕਰਦੇ ਵੀ ਜਿਹੜਾ ਸਾਡਾ ਸਮਾਨ ਭੰਨਿਆ ਵੀ ਸਾਨੂੰ ਇਹ ਮਿਲਣਾ ਚਾਹੀਦਾਗਾ ਅੱਛਾ ਹਾਂ ਜੀ ਅਸੀਂ ਤਾਂ ਜੀ ਗਰੀਬ ਬੰਦੇ ਆਗੇ ਉਸ ਪ੍ਰਸ਼ਾਸਨ ਪਹੁੰਚਿਆ ਹਾਂ ਜੀ ਅੱਛਾ ਇਹ ਕੁਝ ਕੇ ਗੱਲ ਵੀ ਸਾਹਮਣੇ ਆਈ ਸੀ ਵੀ ਕੁਝ ਲੋਕ ਇਸ ਅੱਗ ਦੀ ਝੁੱਲਸੇ ਗਏ ਨੇ ਹਾਂਜੀ ਜਖਮੀ ਹੋਏ ਨਹੀਂ ਜੀ ਅਸੀਂ ਇਸ ਗੱਲ ਤਾਂ ਜੀ ਬਚ ਗਏ ਜੀ ਸਾਡਾ ਬਸ ਘਰ ਹੀ ਮਚਾਤਾ ਉਹਨਾਂ ਨੂੰ ਤੁਸੀਂ ਘਰ ਛੱਡ ਕੇ ਭੱਜ ਗਏ ਹਾਂਜੀ ਹਾਂਜੀ ਕਿੰਨੇ ਕੁ ਬੰਦੇ ਆਏ ਸੀਗੇ ਉਹ ਹੋਣਗੇ ਜੀ 50 60 ਜਾਣੇ ਮਤਲਬ ਤਾਂ ਘਰ ਦੀ ਤਾਂ ਕੋਈ ਚੀਜ਼ ਜੀ ਬਚੀ ਨਹੀਂ ਨਾ ਜੀ ਕੋਈ ਬਚੀ ਨਹੀਂ ਸਾਡੇ ਤਾਂ ਜੀ ਪਾਉਣ ਵਾਲੇ ਲੀੜੇ ਵੀ ਨਹੀਂ ਬਚੇਗੇ ਠੀਕ ਹੈ ਹਾਂ ਕੀ ਨਾਮਾ ਤੁਹਾਡਾ ਕੀ ਕਹਿਣਾ ਚਾਹੋਗੇ ਕੀ ਘਟਨਾ ਮੇਰਾ ਨਾਮ ਜੀ ਕਾਲੀ ਹੈ ਜੀ ਅੱਛਾ ਸਾਡਾ ਸਮਾਨ ਸਾਰਾ ਜੀ ਮਚਾ ਗयो ਸਾਡੇ ਜਿਹੜੇ ਮਤਲ ਪਸ਼ੂ ਡੰਗਰ ਸੀ 10 ਬੱਕਰੀਆਂ ਸੀਗਾ ਉਹ ਵੀ ਲੈ ਗਏ ਸਾਡਾ ਸਾਰਾ ਫਰਨਾਹ ਕੰਮ ਕਰਤਾ ਅਸੀਂ ਕੱਲ ਕੰਮ ਤੇ ਗਏ ਸੀਗੇ ਅੱਛਾ ਤੇ ਸਾਡੇ ਮਗਰੋਂ ਸਾਨੂੰ ਹੈਰਾਨ ਬਹੁਤ ਕੀਤਾ ਉਹਨਾਂ ਨੇ ਅੱਛਾ ਸਾਨੂੰ ਕਹਿੰਦੀ ਵੀ ਸੀ ਸਾਨੂੰ ਵੀ ਮਾਰ ਵੀ ਦੇਵਾਂਗੇ। ਅੱਛਾ ਨਹੀਂ ਕਾਰਨ ਕੀ ਹੈ ਵੀਰੇ ਜਿਸ ਤੱਕ क्रूरਤਾ ਨਾਲ ਜੋ ਅਸੀਂ ਅਸੀਂ ਗਏ ਸੀ ਵੀਰੇ ਦੀ ਛਡਾਉਣ ਅੱਛਾ ਸਾਨੂੰ ਉਹਨਾਂ ਨੇ ਮਾਰਨ ਦੀ ਧੌਂਕੀ ਵੀ ਦਿੱਤੀ ਸੀ ਸਾਨੂੰ ਮਾਰਦਾ ਕਿਉਂ ਛਡਾਉਣ ਗਏ ਸੀ ਕੀ ਗੱਲ ਹੋਈ ਸੀਗੀ ਉਹ ਗੱਲਬਾਤ ਮੁੰਡੇ ਬਾਅਦ ਜੀ ਦੇ ਸੀਗੀ ਸਾਨੂੰ ਕੋਈ ਗੱਲ ਦਾ ਉਹਨਾਂ ਦੀ ਦਾ ਪਤਾ ਨਹੀਂ ਸੀਗਾ ਅੱਛਾ ਅਸੀਂ ਉਹਨਾਂ ਨੂੰ ਛਡਾਉਣ ਜਾਵੜੇ ਤੇ ਉਹਨਾਂ ਨੇ ਸਾਨੂੰ ਵੀ ਧੌਂਕੀ ਦਿੱਤੀ ਵੀ ਸਾਨੂੰ ਵੀ ਮਾਰ ਦਾਂਗੇ ਅਸੀਂ ਫਿਰ ਅਸੀਂ ਆਪਦੀ ਜਾਨ ਬਚਾ ਕੇ ਭੱਜ ਗਈ ਅੱਛਾ ਤੇ ਰਾਤ ਉਹਨਾਂ ਨੇ ਸਾਡਾ ਸਾਰਾ ਨੁਕਸਾਨ ਕਰਤਾ ਸਾਡਾ ਜੋ ਪਸ਼ੂ ਡੰਗਰ ਸੀ ਸਭ ਉਹ ਵੀ ਲੈ ਗਏ ਗੌਲ ਲੋਕ ਸੀਗੇ ਇਹ ਕਾਰਨ ਕੀ ਹੈ ਇੰਨਾ ਇੰਨੀ ਜਿਹੜੀ ਗੱਲ ਸਾਹਮਣੇ ਆ ਰਹੀ ਆ ਵੀ ਕੋਈ ਨਸ਼ੇ ਨੂੰ ਲੈ ਕੇ ਕੋਈ ਮਸਲਾ ਹੈ ਹਾਂ ਨਸ਼ੇ ਦਾ ਮਸਲਾ ਹੀ ਸੀਗਾ ਜੀ ਅੱਛਾ ਹਾਂ ਉਹਨਾਂ ਨੇ ਆਖਿਆ ਵੀ ਤੁਸੀਂ ਹਟਜੋ ਇਹ ਕੰਮ ਕਰਨੋਂ ਉਹ ਕਹਿੰਦੇ ਵੀ ਤੁਸੀਂ ਜਿਨ੍ਹਾਂ ਨੇ ਕਿੰਨਾ ਨੇ ਕਿਹਾ ਤੁਸੀਂ ਜੋ ਛਾਂ ਸਾਡੇ ਪਿੰਡੋਂ ਕਹਿ ਮੁੰਡੇ ਨਹੀਂ ਅੱਛਾ ਹਾਂ ਉਹਨਾਂ ਨੇ ਆਖਿਆ ਵੀ ਹਟਜੋ ਕਹਿੰਦੇ ਵੀ ਅਸੀਂ ਨਹੀਂ ਹਟਦੇ ਬਾਹਰੋਂ ਆਉਂਦੇ ਨੇ ਮੁੰਡੇ ਉਹ ਹਾਂ ਛਿੜੇ ਰੀਗਿਓ ਚੋਂ ਆਉਂਦੇ ਨੇ ਉਹ ਕਹਿੰਦੇ ਵੀ ਅਸੀਂ ਨਹੀਂ ਛੱਡਦੇ ਕਿੱਥੋਂ ਆਉਂਦੇ ਕਿੱਥੋਂ ਨੇ ਜਾਣਦੇ ਹੋ ਤੁਸੀਂ ਉਹਨਾਂ ਲੋਕਾਂ ਚਾਰ ਤਾਂ ਜੀ ਇੱਥੋਂ ਦੀ ਚਾਰ ਇੱਥੋਂ ਮੁੰਡੇ ਕਿ ਨਕੀ ਕੀ ਦਾ ਕੀ ਕਰ ਪਹਿਲਾਂ ਵੀ ਉੱਪਰ ਨਸ਼ਾ ਵੇਚਦੇ ਆ ਜਾਂ ਖਾਂਦੇ ਆ ਕੀ ਮਾਮਦਾ ਵੇਚਦੇ ਵੀ ਪਹਿਲਾਂ ਅੱਛਾ ਖਾਂਦੇ ਵੀ ਆ ਖਾਂਦੇ ਵੀ ਆ ਤੇ ਉਹ ਉਹਨਾਂ ਨੂੰ ਉਹ ਮੁੰਡੇ ਨੇ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ ਉਹ ਕਹਿੰਦੇ ਵੀ ਤੂੰ ਸਾਨੂੰ ਕਾਹਨ ਰੁਕਣਾ ਅਸੀਂ ਕਰਾਂਗੇ ਉਹ ਕਹਿੰਦੇ ਅੱਛਾ ਕਿੰਨੇ ਕੁ ਜਣੇ ਸੀਗੇ ਇਹਦਾ ਪਿੰਡੋਂ ਤਾਂ ਜੀ ਚਾਰ ਵੀਰੇ ਤੁਹਾਡਾ ਕੀ ਘਟਨਾ ਹੋਈ ਹੈ ਮੇਰਾ ਨਾਂ ਜੀ ਵੇਦ ਦਾ अच्छा ਅਸੀਂ ਤਾਂ ਜੀ ਉਹ ਲੜੀ ਜਾਂਦੇ ਸੀ ਇੱਕਦਮ ਮੁੰਡਾ ਜਿਹੜਾ ਚਿੱਟਾ ਵੇਚਦਾ ਹੈ ਅੱਛਾ ਤੇ ਲੜੜਾ ਜੀ ਤਾਂ ਦੁੱਧੇ ਘਰ ਆ ਲੈਣਾ ਸੀ ਗਵਣ ਗਵਣ ਕੇ ਗਵਣ ਕੇ ਤਾਂ ਸ਼ਰਾਉਣ ਪਿੱਛੇ ਬਸ ਮੁੰਡਾ ਗਿਆ ਤੇ ਇੰਨਾ ਕੰਮ ਹੋ ਗਿਆ ਅੱਛਾ ਤੇ ਜਿਹੜਾ ਹੁਣ ਸਾਡਾ ਜੀ ਨੁਕਸਾਨ ਆ ਦੇਖ ਲੋ ਅੱਛਾ ਦਿਖੀ ਜਾਂਦਾ ਹੀ ਸਾਨੂੰ ਠੀਕ ਹੈ ਹੁਣ ਕਿੰਨਾ ਹੋਇਆ ਕਿੰਨੇ ਘਰਾਂ ਨੂੰ ਅੱਗ ਲਾਈ ਐ ਤੇ ਤੁਸੀਂ ਚਿੱਟਾ ਵੇਚਣ ਤੋਂ ਰੋਕਦੇ ਸੀ ਹਾਂ ਹਾਂ ਅੱਛਾ ਉਹ ਜਿਹੜੇ ਮੁੰਡੇ ਵੇਚਦੇ ਕਦੋਂ ਕਦੀ ਵੇਚਦੇ ਨੇ ਇਹ ਏ ਤੱਕ ਵੇਚਦੇ ਤਾਂ ਹੀ ਬਹੁਤ ਚਿਰ ਦੇ ਹੋ ਵੇਚਦੇ ਪੰਜ ਸੱਤ ਸਾਲ ਹੋ ਗਏ ਉਹਨੇ ਤੇ ਪੁਲਿਸ ਇਹਨਾਂ ਨੂੰ ਪਹਿਲਾਂ ਨਹੀਂ ਪੁਲਿਸ ਨੇ ਫੜੇ ਫੜੇ ਕਰ ਲੈਂਦੇ ਲੈਂ ਦੇਣ ਕਰ ਲੈਂਦੀ ਪੁਲਿਸ ਵਾਲੇ ਤੇ ਚਾਲਾ ਅੱਛਾ ਮਹੀਨਾ ਮੁੰਨਾ ਧਰ ਦਿੰਦੇ ਛੱਡ ਦਿੰਦੇ ਤੁਹਾਡੇ ਪਿੰਡ ਚ ਨਸ਼ਾ ਕਿੰਨਾ ਹੈ ਨਸ਼ਾ ਜੀ ਹੁਣ ਆਪਾਂ ਕਿਹੜਾ ਖਾਂਦੇ ਨਹੀਂ ਪੀਂਦੇ ਨਹੀਂ ਆਪਾਂ ਤਾਂ ਅੱਛਾ ਠੀਕ ਫਿਰ ਰੋਕਦੇ ਤਾਂ ਤੁਸੀਂ ਸੀ ਨਾ ਜੀ ਚਿੱਟੇ ਤੋਂ ਉਹ ਫਿਰ ਆਪਾਂ ਨੇ ਕੋਈ ਜਵਾਕਾਂ ਨੂੰ ਛੋਟਿਆਂ ਨੂੰ ਖਰਾਬ ਕਰਦੇ ਆ ਠੀਕ ਹੈ ਠੀਕ ਹੈ ਕਿੰਨੇ ਕ ਜਾਣੇ ਸੀ ਕਿੰਨੇ ਕ ਵਜ ਦੀ ਘਟਨਾ ਹੈ ਇਹ ਇਹ ਉਹ ਹੀ ਜੀ 10:30 11 ਵਜੇ ਦੇ ਦਸ ਵਜੇ ਅੱਛਾ ਕਿੰਨੇ ਕੁ ਲੋਕ ਆਏ ਸੀਗੇ ਲੋਕ ਦਾ ਇਹ ਪਿੰਡੋਂ ਤਾਂ ਜਿਹੜੇ ਮੁੰਡੇ ਹੁਣ ਆਪਣੇ ਯਾਦ ਆ ਜਿਨ੍ਹਾਂ ਨੂੰ ਜਾਣਦੇ ਉਹਨਾਂ ਚਾਰ ਹੀ ਆ ਅੱਛਾ ਤੇ ਦੂਜੇ ਬਾਹਰੋਂ ਤਾਂ ਪਤਾ ਨਹੀਂ ਕਿੰਨੇ 50 ਹੋਣਗੇ ਕਿ 60 ਹੋਣਗੇ ਜਿਹੜਾ ਇਹਨਾਂ ਨੁਕਸਾਨ ਕਰਕੇ ਗਏ 8-10 ਘਰਾਂ ਦਾ ਅੱਛਾ 8-10 ਘਰਾਂ ਨੂੰ ਅੱਗ ਲਾਈ ਜਾਂਦਾ ਹਾਂ ਅੱਛਾ ਤੇ ਹੋਰ ਲੁੱਟ ਕੇ ਕੀ ਲੈ ਗਏ ਨੇ ਲੁੱਟ ਕੇ ਤਾਂ ਜੀ ਆਹ ਹੁਣ ਕੋਈ ਪੈਸਾ ਢੇਲਾ ਪਿਆ ਸੀ ਸਵਾ ਸੱਪਾ ਪਿਆ ਸੀ ਵਿੱਚ ਅੱਛਾ ਬਿੱਡਾ ਬੁੱਡਾਂ ਦੇ ਕੱਢ ਕੁੱਢ ਕੇ ਬਾਹਰ ਸਾਈਡ ਤੇ ਬਾਕੀ ਅੱਗ ਲਾਤੀ ਅੱਛਾ ਤੇ ਕੀ ਮੰਗ ਕੀਤੀ ਹੈ ਹੁਣ ਪ੍ਰਸ਼ਾਸਨ ਤੋਂ ਆਇਆ ਸੀਗਾ ਪੁਲਿਸ ਆਈ ਸੀ ਕੀ ਕਰਕੇ ਗਈ ਹੈ ਉਹ ਤਾਂ ਦੇ ਜੀ ਬਸ ਸੋਣਾ ਕਰ ਆ ਰਹਾਂਗੇ ਮਾੜਾ ਮੋੜ ਕੋਈ ਜਿਹੜਾ ਨੁਕਸਾਨ ਹੋਇਆ ਆ ਗੱਲ ਆ ਗਈ ਹੁਣ ਕੀ ਮੰਗ ਕਰਦੇ ਹੋ ਕਿਹੇ ਜੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਜੀ ਅਸੀਂ ਤਾਂ ਆਈ ਹੈ ਵੀ ਰਿਜ਼ਲਟ ਆ ਤਾਂ ਜਿੰਨਾ ਕ ਨੁਕਸਾਨ ਹੋਇਆ ਇਹ ਮਾੜਾ ਆਸਰਾ ਲੱਗ ਜੈ ਇੰਨੇ ਨਾ ਬਹੁਤ ਮੇਰਾ ਸਰਬਜੀਤ ਕਾਰਾਈ ਕੀ ਗੱਲ ਤੁਸੀਂ ਸਮਾਨ ਚੱਕਿਆਗਾ ਜੇ ਰਾਤ ਉਹ ਵੀ ਸਾਡੀ ਕਾਹ ਖਾਂਦ ਟਾਤੀ ਨਾਲ ਹੀ ਨਾਲ ਉਧਰੋਂ ਟਾਤੀ ਨਾਲ ਸਾਡੇ ਡਲੇ ਟੰਡ ਵਾਲੇ ਮਾਰੇ ਸੀ ਖਾਂਦ ਚ ਅਸੀਂ ਮਨਤਾ ਕਰਕੇ ਵੀ ਜਾਬ ਦੀ ਜਾਨ ਬਚਾਈ ਵੀ ਸਾਡੇ ਨਾਲ ਮਾਰੋ ਵੀ ਸਾਡਾ ਕੋਈ ਕਸੂਰ ਨਹੀਂ ਹੈਗਾ ਫਿਰ ਉਹ ਸਾਡੇ ਬੰਦੇ ਨੇ ਤਾਂ ਹਟਦੇ ਨਹੀਂ ਸੀਗੇ ਜੋਰ-ਜੋਰ ਦੀ ਦਰਵਾਜ਼ੇ ਤੇ ਆਂ ਭੰਦੇ ਸੀਗੇ ਰਾਤ ਇਸ ਕਰਕੇ ਸਾਨੂੰ ਐ ਵੀ ਰਾਤ ਨੂੰ ਫੇਰਨਾ ਟਿਕਟਕਾ ਹੁੰਦਾ ਕੋਈ ਨਹੀਂ ਹੁੰਦਾ ਜੇ ਰਾਤ ਨੂੰ ਕਿਤੇ ਫੇਰਨਾ ਹੋ ਜਾਵੇ ਸਾਡੇ ਵੀ ਨਾ ਅੱਗ ਲਾ ਦੇਣ ਕਰਨ ਜਿਹੜੇ ਇਹਨਾਂ ਦੇ ਲਾਤੇ ਸਾਡੇ ਵੀ ਲਾ ਸਕਦੇ ਆ ਅੱਛਾ ਤਾਂ ਕਾਰਨ ਕੀ ਹੈ ਜੀ ਐਡੀ ਵੱਡੀ ਘਟਨਾ ਵਾਪਰ ਗਈ ਇਹ ਕਾਰਨ ਕੀ ਹੈ ਪਤਾ ਨਹੀਂ ਜਿਉਂ ਮੁੰਡੇ ਨਾਲ ਲੜਾਈ ਹੋ ਮੁੰਡਿਆ ਜਿਹੜਾ ਉਹ ਸਾਹਮਣੇ ਉਧਰ ਆਗਾ ਉਹਨੇ ਕਹਿਤਾ ਸੀਗਾ ਵੀ ਚਿੱਟਾ ਤੂੰ ਪਿੰਡ ਚ ਨਾ ਵੇਚ ਐ ਐ ਉਹਦੀ ਮੰਮੀ ਦੱਸਦੀ ਸੀਗੀ ਵੀ ਇੱਥੇ ਨਾ ਵੇਚ ਵੀ ਤੂੰ ਬਾਹਰ ਵੇਚਿਆ ਕਰ ਇੱਥੇ ਨਾ ਵੇਚਿਆ ਕਰ ਪਿੰਡ ਚ ਮੁੰਡਿਆਂ ਨੂੰ ਉਹ ਹੁੰਦਾ ਤਾਂ ਕਰਕੇ ਲੜਾਈ ਹੋਈ ਹੈ ਵੀ ਐ ਕਾਹ ਤੋਂ ਕਹਿਤਾ ਕਿੰਨੇ ਕਿ ਟਾਈਮ ਤੋਂ ਨਸ਼ੇ ਦਾ ਕੰਮ ਕਰ ਰਿਹਾ ਹੈ ਪਤਾ ਕੁਛ ਐ ਨਹੀਂ ਜੀ ਸਾਨੂੰ ਬਸ ਉਧਰਲੀ ਗਲੀ ਚੋਂ ਨਾਲ ਦਾ ਕਰ ਸਾਡੀ ਹਾਂ ਜੀ ਕਾਰ ਛੱਡ ਕੇ ਜਾ ਰਹੇ ਹਾਂ ਫਿਰ ਜਾਵਾਂਗੇ ਕਿੱਥੇ ਅਸੀਂ ਦੇਖਦੇ ਰਿਸ਼ਤੇਦਾਰ ਜਿੱਥੇ ਜਾਵਾਂਗੇ ਕਿਤੇ ਨਾ ਕਿਤੇ ਅੱਛਾ ਕੌਣ ਕੌਣ ਆ ਪਰਿਵਾਰ ਜਿਹੜੇ ਫਿਰ ਅੱਜ ਤੁਸੀਂ ਇਹ ਘਰ ਛੱਡ ਕੇ ਜਾ ਰਹੇ ਅਸੀਂ ਮੇਰੀ ਸੱਸਾ ਜੀ ਤੇ ਮੈਂ ਆ ਤੇ ਮੇਰੇ ਘਰ ਵਾਲਾ ਤਿੰਨੇ ਜਣੇ ਆ ਅੱਛਾ ਹਾਂਜੀ ਮੈਂ ਟਕ ਮਿੰਟ ਟਕ ਮਿੰਟ ਹਾਂਜੀ ਬਾਜੀ ਕੀ ਨਾਮ ਆ ਤੁਹਾਡਾ ਬੰਤਾ ਸਿੰਘ ਸਰਪੰਚ ਦਾਨ ਸਿੰਘ ਵਾਲਾ ਜੀ ਇੱਕ ਪਹਿਲਾਂ ਸਵਾਲ ਸੁਣ ਲਓ ਪਹਿਲਾਂ ਅੱਛਾ ਰਾਤ ਜੋ ਘਟਨਾ ਵਾਪਰੀ ਹੈ ਜੀ ਉਸ ਦੇ ਮਾਮਲੇ 'ਚ ਤੁਹਾਡਾ ਕੀ ਕਹਿਣਾ ਹੈ ਇਹ ਇਸ ਤਰ੍ਹਾਂ ਇਹ ਆ ਵੀ ਦੀ ਨੇੜੇ ਨੇੜੇ ਘਰ ਸੀ ਦੋ ਇੱਕ ਘਰ ਦਾ ਮੁੰਡਾ ਸੀ ਜਿਹੜਾ ਉਹ ਕਹਿੰਦਾ ਗਿਆ ਕਿ ਤੂੰ ਨਸ਼ਾ ਵੇਚਦਾ ਹੈ ਉਹ ਆ ਵੀ ਜਦੋਂ ਇਹ ਭੜ ਗਏ ਭੜਨ ਤੋਂ ਬਾਅਦ ਉਹਨਾਂ ਨੇ ਮਤਲਬ ਕੱਲ ਵਾਧੀ ਵਾਧੀ ਵਧ ਗਈ ਪੰਚਾਇਤ ਸਾਡੇ ਮੈਂਬਰ ਤੇ ਮੈਂ ਤਿੰਨ ਦਿਨ ਉੱਥੇ ਜਾਂਦੇ ਰਹੇ ਪਰ ਉਹ ਆ ਵੀ ਦੀ ਟਾਡ ਨਾਲ ਚਲਾਉਂਦੇ ਰਹੇ ਫਿਰ ਕੱਲ ਵਾਲੀ ਰਾਤ ਅਸੀਂ ਫੇਰ ਗਏ ਆ ਸ਼ਾਮ ਨੂੰ ਪਰ ਉਹਨਾਂ ਨੇ ਕੋਈ ਟਿਕਾਣਾ ਨਹੀਂ ਕੀਤਾ ਪਹਿਲਾਂ ਉਹਨਾਂ ਨੇ ਇੱਕ ਤਰ੍ਹਾਂ ਦੇ ਘਰ ਬਣਤਾ ਦੂਜੀ ਤਰ੍ਹਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ ਪਹਿਲਾਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ ਉਹ ਬਾਹਰਲੇ ਬੰਦੇ ਇਹਨਾਂ ਨੁਕਸਾਨ ਪਿੰਡ ਦਾ ਕਰਕੇ ਸਾਰੇ ਕੌਣ ਲੋਕ ਸੀਗੇ ਜੀ ਬਾਹਰਲੇ ਬੰਦੇ ਕੋਈ ਪਤਾ ਲੱਗਿਆ ਨਹੀਂ ਬਾਹਰਲੇ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ ਕਾਰਨ ਐਡਾ ਕੀ ਹੋਇਆ ਕਿ ਇੱਕ ਸਿਰਫ ਇੱਕ ਗੱਲ ਪਿੱਛੇ ਤਾਂ ਨਹੀਂ ਇੰਨੀ ਗੱਲ ਹੋ ਸਕਦੀ ਜੀ ਇਹ ਕਾਰਨ ਤਾਂ ਫਿਰ ਪੱਤੀਆਂ ਗੱਲ ਚੜ ਗਈ ਇਹਨਾਂ ਦੇ ਆਪ ਵੀ ਦੀ ਸਕੇ ਸਵੇਲੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ ਉਹ ਉਹਨਾਂ ਦੀ ਮਦਦ ਕਰਨ ਲੱਗ ਪਏ ਇਹਨਾਂ ਦੀ ਗਲੀ ਇਹਨਾਂ ਦੀ ਮਦਦ ਕਰਨ ਲੱਗ ਪਏ ਗਲੀਆਂ ਪੈ ਗਈ ਗੱਲ ਗੱਲ ਇੱਥੇ ਤੱਕ ਵੱਧ ਗਈ ਜੀ ਪੈਟਰੋਲ ਬੰਬ ਦੀ ਵਰਤੋਂ ਕੀਤੀ ਗਈ ਘਰਾਂ ਚੋਂ ਡੰਗਰ ਖੋਲ ਕੇ ਲਜਾਏਗੇ ਸਿਲੰਡਰ ਤੱਕ ਜਿਹੜੇ ਹੈਗੇ ਚੱਕੇ ਲੱਗੇ ਇਹਨੂੰ ਕਿਵੇਂ ਦੇਖਦੇ ਹੋ ਬਹੁਤ ਮਦਭਾਗੀ ਹੈ ਜੀ ਇਹ ਜੀ ਰਵਾਇਤ ਪਹਿਲਾਂ ਦੇਖੀ ਨਹੀਂ ਕਰੋ ਵੇਖੋ ਜੀ ਸਾਡੇ ਪਿੰਡ ਵਾਸਤੇ ਬਹੁਤ ਮਦਭਾਗੀ ਗੱਲ ਹੈ ਪਰ ਅਸੀਂ ਸਾਰੇ ਬੰਦੇ ਨਹੀਂ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ ਜਦੋਂ ਜਾਂਦੇ ਸੀ ਦੋਹੇ ਤਰ੍ਹਾਂ ਕੋਲੇ ਦੋਹੇ ਤਰ੍ਹਾਂ ਇਹ ਹੀ ਗੱਲ ਕਹਿੰਦੀਆਂ ਸਾਨੂੰ ਮਤਲਬ ਸਾਨੂੰ ਕਟਾ-ਕੱਟੀ ਕੱਢ ਲੈਂਦੇ ਅਸੀਂ ਐ ਕਰ ਲਾਂਗੇ ਅਸੀਂ ਫਲਾਣਾ ਕਰ ਲੇ ਸਾਡੇ ਅੱਖੇ ਨਹੀਂ ਲੱਗੇ ਹਾਂ ਇੱਕ ਲੇਡੀਜ਼ ਨੇ ਉਹਨਾਂ ਵੱਲੋਂ ਇਹ ਦੋਸ਼ ਲਾਇਆ ਗਿਆ ਵੀ ਉਹ ਜਦੋਂ ਚਾਰ ਜਾਨੀਆਂ ਤੁਹਾਡੇ ਘਰ ਆਈਆਂ ਇਸ ਮਸਲੇ ਨੂੰ ਲੈ ਕੇ ਤਾਂ ਉਹਨਾਂ ਸਾਹਮਣੇ ਵੀ ਉਹਨਾਂ ਨੂੰ ਤੁਹਾਡੇ ਸਾਹਮਣੇ ਉਹਨਾਂ ਨੂੰ ਧਮਕਾਇਆ ਗਿਆ ਜਿਹੜੀ ਪਾਰਟੀ ਨੇ ਰਾਤ ਹਮਲਾ ਕੀਤਾ ਅਸੀਂ ਤਾਂ ਉਹਨਾਂ ਦੇ ਨਾਲ ਗਏ ਆ ਜੀ ਉਹ ਜਿਹੜੀਆਂ ਲਾਡੀਆਂ ਲੇਡੀਜ਼ ਆਦੇ ਆ ਉਹਨਾਂ ਨੂੰ ਦਸੀਂ ਸਬਦਾਂ ਦੀ ਗਏ ਆ ਜਾ ਕੇ ਉਹਨਾਂ ਨੂੰ ਛੜਾਇਆ ਅਸੀਂ ਉਹਨਾਂ ਨੂੰ ਜਾ ਕੇ ਆਖਿਆ ਵੀ ਆਓ ਸਾਹਮਣੇ ਤੁਹਾਡੇ ਅਸੀਂ ਤਾਂ ਕਾਰਵਾਈ ਲੈ ਕੇ ਆਏ ਆ ਤੁਹਾਡਾ ਰਾਜੀਮੰਦ ਕਰਾਉਣਾ ਹੈ ਉਹ ਕਹਿੰਦੇ ਵੀ ਅਸੀਂ ਰਾਜੀਮੰਦ ਨਹੀਂ ਕਰਦੇ ਫਿਰ ਪੰਚਾਇਤ ਹੋੱਚ ਕੀ ਕਰ ਸਕਦੇ ਜੀ ਅੱਛਾ ਨਹੀਂ ਤੁਹਾਡੇ ਸਾਹਮਣੇ ਹਮਲਾ ਕਰਨ ਦੀ ਗੱਲ ਵੀ ਨਹੀਂ ਹੋਈ ਨਹੀਂ ਹਮਲਾ ਹਮਲਾ ਕੋਈ ਨਹੀਂ ਹੋਇਆ ਉਹ ਤਾਂ ਐਵੇਂ ਗੱਲ ਕਰਦੇ ਸਾਡੇ ਸਾਹਮਣੇ ਕਿਸੇ ਨੇ ਕਿਸੇ ਤੇ ਕੋਈ ਚੀਜ਼ ਨਹੀਂ ਮਾਰੀ ਰੋੜਾ ਐਕਟ ਡੜੀ ਕਿਸੇ ਨੇ ਕੋਈ ਨਹੀਂ ਗੱਲ ਕੀਤੀ ਅਸੀਂ ਘਰੋਂ ਘਰੀ ਗਏ ਆ ਹੂੰ ਉਹਨਾਂ ਦੇ ਘਰੇ ਵੀ ਜਾ ਕੇ ਆਏ ਉਹਨਾਂ ਦੇ ਘਰੇ ਵੀ ਜਾ ਕੇ ਆਏ ਸਾਡੇ ਘਰੇ ਜਿਹੜੇ ਬੰਦੇ ਤਲਾਹ ਦੇਣ ਆਏ ਸੀ ਅਸੀਂ ਉਹਨਾਂ ਦੇ ਨਾਲ ਹੀ ਤੁਰ ਪੈਂਦੇ ਸੀ ਵੀ ਚਲੋ ਜਿੱਥੇ ਚੱਲਣਾ ਹੈ ਉਸ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਤਾਂ ਬਿਲਕੁਲ ਜੀ ਬਿਲਕੁਲ ਇਹ ਪੁਲਿਸ ਫੋਰਸ ਵੀ ਸੀਗੀ ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈਗੀ ਨਹੀਂ ਜੀ ਨਹੀਂ ਅਸੀਂ ਤਾਂ ਮਤਲਬ ਸਾਰੇ ਪਿੰਡ ਕੰਨੀਆਂ ਅਸੀਂ ਕਹਿੰਦੇ ਵੀ ਇੱਕਦਮ ਗਰੀਬਾਂ ਦੀ ਮਦਦ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਜਿਹੜਾ ਉਹ ਕਹਿ ਰਹੇ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਡੇ ਲੈਵਲ ਤੇ ਵਿਕ ਰਿਹਾ ਹੈ ਕੀ ਕੋਈ ਐਡਾਂ ਦੀ ਗੱਲ ਹੈਗੀ ਨਸ਼ਾ ਤਾਂ ਦੇਖੋ ਪੰਜ ਚਾਰ ਬੰਦੇ ਸੀ ਪੁਲਿਸ ਨੇ ਪਹਿਲਾਂ ਫੜ ਲਏ ਸੀਗੇ ਹੁਣ ਤਾਂ ਕੋਈ ਮਤਲਬ ਇੰਨਾ ਮੇਨ ਬੰਦਾ ਤਾਂ ਕੋਈ ਸਾਡੇ ਨਹੀਂ ਰਿਹਾ ਨਸ਼ਾ ਵੇਚਣ ਵਾਲਾ ਉਸ ਜਿਹੜੀ ਆਪਸ ਚ ਲੜਾਈ ਹੋਈ ਹੈ ਉਹਨਾਂ ਵਿੱਚੋਂ ਕੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ ਵਾ ਨਹੀਂ ਉਹਨਾਂ ਚ ਕੋਈ ਨਸ਼ਾ ਬੰਦਾ ਵੇਚਦਾ ਨਹੀਂ ਕੋਈ ਨੁਕਸਾਨ ਕੋ ਤੁਹਾਡੇ ਤੱਕ ਆਇਆ ਹੋਵੇ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜੀ ਹੁਣ ਜਿਹੜੇ ਰੋੜੇ ਚਲਾਉਂਦੇ ਸੀ ਦੋਹੇ ਤਰ੍ਹਾਂ ਆ ਵੀਦੀ ਉਹ ਰੋੜੇ ਵਜੇ ਪੰਜ ਬੰਦੇ ਦਾਖਲ ਆ ਉਹਨਾਂ ਦੇ ਕਿਸੇ ਦੇ ਸਿਰ ਤੇ ਵਜਿਆ ਕਿਸੇ ਦੇ ਹੱਥ ਤੇ ਵਜਿਆ ਕਿਸੇ ਮਤਲਬ ਇਸ ਤਰ੍ਹਾਂ ਵਜਿਆ ਜਿਸ ਤਰ੍ਹਾਂ ਪਿੰਡ ਪੱਦਰ ਤੇ ਏਡੀ ਵੱਡੀ ਘਟਨਾ ਵਾਪਰੀ ਆ ਪੰਚਾਇਤ ਵੱਲੋਂ ਅੱਗੇ ਕੀ ਕਦਮ ਚੁੱਕੇ ਜਾ ਰਹੇ ਅਸੀਂ ਤਾਂ ਜਿਹੜੇ ਬੰਦੇ ਮਤਲਬ ਗਲਤ ਕੰਮ ਹੋਇਆ ਉਹਨਾਂ ਦੇ ਖਿਲਾਫ ਆਂ ਜੀ ਦੋਹਾਂ ਤਰ੍ਹਾਂ ਦੇ ਖਿਲਾਫ ਆ ਇਹਨਾਂ ਨੇ ਲੜਾਈ ਪਿੰਡ ਦਾ ਜਿਹੜਾ ਅਨੁਸ਼ਾਸਨ ਆ ਜਿਹੜਾ ਪਿੰਡ ਦਾ ਮਤਲਬ ਡਿਸਪੀਲਿਨ ਉਹ ਖਤਮ ਕਰਤਾ ਇਹਨਾਂ ਨੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੀਤੀ ਹੈ ਹਾਂ ਜੀ ਹਾਂ ਬਿਲਕੁਲ ਜੀ ਡੀਐਸਪੀ ਨਾਲ ਗੱਲ ਕੀਤੀ ਹੈ ਜੀ ਐਸਐਸਪੀ ਦੇ ਰੀਡਰ ਨਾਲ ਗੱਲ ਕੀਤੀ ਹੈ ਐਸਐਚਓ ਨੂੰ ਬੁਲਾਇਆ ਮੌਕੇ ਤੇ ਸਮ ਅਫਸਰਾਂ ਨੂੰ ਇਹ ਆ ਹੋਰ ਗਿਆ ਜੀ ਇੱਥੇ ਮਤਲਬ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਹੈ ਵੀ ਜੋ ਸਖਤ ਤੋਂ ਸਖਤ ਇਹ ਗੱਲ ਹੋਈ ਹੈ ਜੀ ਘਟਨਾ ਵਾਪਰੀ ਹੈ ਰਾਤ 8:00 ਕਰਾਂ ਨੂੰ ਅੱਗ ਲਗਾਈ ਗਈ ਆ ਉਸ ਮਾਮਲੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਸੀ ਸਾਡੇ ਵੱਲੋਂ ਮੌਕੇ ਤੇ ਜਾ ਕੇ ਜੀ ਅ ਮੌਕਾ ਦਾ ਮਲਾਜਾ ਕੀਤਾ ਗਿਆ ਹੈ ਤੇ ਜਿਹੜੇ ਉਹਨਾਂ ਦੇ ਦਾਖਲ ਨੇ 5 ਪਰਸਨ ਹਸਪੀਟਲ ਦੇ ਵਿੱਚ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਆਖਰੇ ਕੀ ਘਟਨਾ ਸੀ ਕਿ ਕਿਉਂ ਐਨੇ ਘਰਾਂ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਉਹਨਾਂ ਨੂੰ ਨੋਪਤਾਈ ਇਹ ਆਸਬੇਦ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ ਚਾਚੇ ਤਾਏ ਦੇ ਪੁੱਤ ਆਸਬੇਦ ਦੀ ਇਹ ਦੋ ਬਜ਼ੁਰਗ ਨੇ ਮੇਜਰ ਸਿੰਘ ਤੇ ਰਵਿੰਦਰ ਸਿੰਘ ਜੀ ਉਹਨਾਂ ਦੀ ਆਸਬੇਦ ਦੀ ਅੱਗੇ ਲਾਦਾ ਜੀ ਉਹਨਾਂ ਆਲਾਦਾਂ ਨੇ ਆਸ ਵਿੱਚ ਦੀ ਕੱਲ ਸ਼ਾਮ ਨੂੰ ਪਹਿਲਾ ਲੜਾਈ ਕੀਤੀ ਜੀ ਪਹਿਲਾ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਝ ਬਾਹਰੋਂ ਬੰਦੇ ਬੁਲਾ ਕੇ ਕੁਝ ਆਪ ਦੇ ਚਾਚੇ ਤਾਏ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲੇ ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ ਪਰ ਇਹ ਤਾਂ ਗੱਲ ਉੱਥੇ ਜਿਹੜੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਚਿੱਟੇ ਵੇਚਣ ਨੂੰ ਲੈ ਕੇ ਹੋਇਆ ਸਾਰਾ ਕੁਝ ਸਰਿਆ ਚਿੱਟਾ ਵੇਚਿਆ ਜਾ ਰਿਹਾ ਹੈ ਤੇ ਅਸੀਂ ਚਾਰ ਲੋਕਾਂ ਨੂੰ ਜਿਹੜਾ ਰੋਕਿਆ ਸੀਗਾ ਤੇ ਰੋਕਣ ਤੋਂ ਬਾਅਦ ਸਾਡੇ ਉੱਥੇ ਜਿਹੜੇ ਨੇ ਹਮਲੇ ਕੀਤੇ ਗਏ ਨੇ ਇਹ ਦੋਨੇ ਤਰ੍ਹਾਂ ਹੀ ਆਸਬੇ ਦੀ ਚਾਚੇ ਤਾਏ ਦੇ ਪੁੱਤ ਹੈ ਜੀ ਜਿਨ੍ਹਾਂ ਦੀ ਆਸ ਵਿੱਚ ਜਿਨ੍ਹਾਂ ਦੇ ਘਰ ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਆ ਉਹ ਆਸਬੇ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਹੈ ਜੀ ਜਿਹੜੀ ਇਹ ਨਸੇ ਸੰਬੰਧੀ ਐ ਸੰਬੰਧੀ ਅਸੀਂ ਪੜਤਾਲ ਸਾਡੀ ਤਫਤੀਸ਼ ਦੇ ਵਿੱਚ ਅੱਗੇ ਆਊਗਾ ਜੀ ਅਸੀਂ ਉਸੇ ਤਰੀਕੇ ਦੇ ਕਾਰਵਾਈ ਕਰਾਂਗੇ ਐਡੀ ਵੱਡੀ ਨੌਬਤ ਕਿਉਂ ਆ ਗਈ ਆ ਅੱਧ ਕਰ ਸਾੜਦੇ ਉਹਨਾਂ ਨੇ ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨੋਂ ਤਰ੍ਹਾਂ ਦੀਆਂ ਪਹਿਲਾਂ ਵੀ ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵੀ ਰਹਿਣ ਦੀ ਲੜਾਈ ਹੋਈ ਆ ਜਿਹੜਾ ਦੋਨੋਂ ਤਰ੍ਹਾਂ ਨੂੰ ਉੱਥੇ ਹੀ ਬਹਾ ਕੇ ਸਰਪੰਚ ਵੱਲੋਂ ਉਹਨਾਂ ਦਾ ਰਾਜੀਨਾਮਾ ਕਰਾਇਆ ਜਾ ਤਕਸੀ ਇਹ ਪੈਟਰੋਲ ਪੰਪਾਂ ਦੀ ਵਰਤੋਂ ਕੀਤੀ ਕੀ ਐਡੀ ਕੀ ਨਾ ਬਤਾ ਕੇ ਇਹ ਹੁਣ ਅੱਗੇ ਸਾਡੀ ਤਫ਼ਤੀਸ਼ ਦੇ ਵਿੱਚ ਨਿਕਲੂਗਾ ਜੇ ਅੱਗੇ ਤਫ਼ਤੀਸ਼ ਦੇ ਵਿੱਚ ਪਤਾ ਲੱਗੂਗਾ ਵੀ ਐਡੀ ਇਹ ਪਰ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਦਰਜਨਾਂ ਦੇ ਹਿਸਾਬ ਨਾਲ ਲੋਕਾਂ ਨੇ ਜਿਹੜਾ ਹਮਲਾ ਕੀਤਾ ਅੱਠ ਘਰ ਬਿਲਕੁਲ ਬਰਬਾਦ ਕਰ ਦਿੱਤੇ ਗਏ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਝਾੜੂ ਵੀ ਨਹੀਂ ਬਚਿਆ ਮਾਰਨ ਵਾਸਤੇ ਇਤੋਂ ਤੱਕ ਕਿ ਬੱਚਿਆਂ ਤੱਕ ਦੇ ਕੱਪੜੇ ਜਿਹੜੇ ਨੇ ਮਚਾ ਦਿੱਤੇ ਗਏ ਹਾਂ ਜੀ ਸਾਰੇ ਮੇਰੇ ਵੱਲੋਂ ਮੌਕਾ ਦੇਖਿਆ ਜਾ ਚੁੱਕਾ ਜੀ ਮੌਕੇ ਤੇ ਵੀ ਇਹੀ ਪਾਇਆ ਗਿਆ ਵੀ ਜਿਹੜੇ ਸੱਤ ਘਰਾਂ ਦੇ ਵਿੱਚ ਹੈ ਉਹਨਾਂ ਨੇ ਆਗ ਲਗਾਈ ਹੈ ਤੇ ਜਿਹੜਾ ਅੱਠਵਾਂ ਘਰ ਆ ਉਸ ਘਰ ਦੀ ਜਿਹੜੀ ਪੰਨ ਤੋੜ ਕੀਤੀ ਗਈ ਹੈ ਜੀ ਸਭ ਦਹਿਸ਼ਤ ਦਾ ਮਾਹੌਲ ਹੈ ਪਰਿਵਾਰ ਛੱਡ ਕੇ ਘਰ ਜਾ ਰਹੇ ਨੇ ਨਹੀਂ ਜੀ ਪਰਿਵਾਰ ਤਾਂ ਸਾਰੇ ਮੈਂ ਜਾ ਕੇ ਆਈ ਹਾਂ ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਸ ਤਰੀਕੇ ਦਾ ਹਮਲਾ ਹੋਣਾ ਬਹੁਤ ਜਿਆਦਾ ਮਾੜੀ ਗੱਲ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ ਹੁਣ ਜਿਹੜੀ ਪਾਰਟੀ ਦਾਖਲ ਨੇ ਜਿਨ੍ਹਾਂ ਦੇ ਪਰਸਨ ਦਾਖਲ ਨੇ ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਡੁੱਟ ਦੀ ਗੱਲ ਸਾਹਮਣੇ ਆਈ ਹੈ ਕਈ ਪਸ਼ੂ ਵੀ ਖੋਲ ਲਏ ਗਏ ਆ ਜੀ ਸਿਲੈਂਡਰ ਇਸ ਸੰਬੰਧ ਇਹ ਵੀ ਗੱਲ ਸਾਹਮਣੇ ਆਈ ਹੈ ਜੀ ਇੱਕ ਘਰ ਦੀਆਂ ਜਿਹੜੀਆਂ ਬੱਕਰੀਆਂ ਉਹ ਖੋਲ ਕੇ ਦੂਸਰੀ ਥਾਂ ਲੈ ਕੇ ਜਾ ਚੁੱਕੀ ਹੁਣ ਬਰਾਮਦਗੀ ਕਰਾਈ ਜਾਊਗੀ ਉਹਨਾਂ ਦੀ ਹਾਂਜੀ ਪ੍ਰੋਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟੀਆਂ